ਫੈਕਟਰੀ ਦੇ ਵਿੱਚ ਜਿਹੜੀ ਅ, ਇਹਨਾਂ ਦਾ ਮਸਲਾ ਚੱਲ ਰਿਹਾ ਸੀਗਾ ਲੇਬਰ ਤੇ ਮੈਨੇਜਮੈਂਟ ਦੇ ਵਿੱਚ, ਉਸ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦਾ ਹੈ ਰਿਹਾ ਹੈਗਾ ਸਮਝੌਤਾ ਹੋਇਆ?
ਪਿਛਲੇ ਕਾਫੀ ਦਿਨਾਂ ਤੋਂ ਚਾਰ ਦਿਨ ਲਗਾਤਾਰ ਧਰਨਾ ਧਰਨਾ ਚੱਲਿਆ ਸੀ। ਜਿਹੜੀ ਲੇਬਰ ਦੀ ਯੂਨੀਅਨ ਸੀ, ਉਹਨਾਂ ਦੀਆਂ ਕੁਝ ਮੰਗਾਂ ਸੀ। ਫਿਰ ਦੁਬਾਰਾ ਡੇਟ ਬਾਈ ਰੱਖੀ ਗਈ ਸੀ। ਫੈਕਟਰੀ ਦੇ ਮਾਲਕ ਜਿਹੜੇ ਦਿੱਲੀ ਤੋਂ ਆਉਣੇ ਸੀ, ਉਹ ਅੱਜ ਦਿੱਲੀ ਤੋਂ ਮਾਲਕ ਆਏ ਸੀ ਸਾਰੇ, ਤੇ ਯੂਨੀਅਨ ਤੇ ਫੈਕਟਰੀ ਦੇ ਵਰਕਰਾਂ ਨਾਲ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਤੇ ਸਹਿਮਤੀ ਬਣ ਗਈ ਹੈ। ਸਹਿਮਤੀ ਬਣਨ ਤੋਂ ਬਾਅਦ ਜਿਹੜਾ ਅ, ਹੁਣ ਫੈਕਟਰੀ ਸੁਚਾਰੂ ਰੂਪ ਨਾਲ ਚੱਲੂਗੀ ਤੇ ਧਰਨਾ ਸਮਾਪਤ ਹੈ।
ਕੀ ਸਰ, ਜਿਹੜੀਆਂ ਇਹਦੀਆਂ ਮੰਗਾਂ ਸੀ ਸਾਰੀਆਂ ਮੰਨ ਲਈਆਂ ਗਈਆਂ ਸਰ ਤੁਹਾਨੂੰ?
ਇਹਨਾਂ ਦੀਆਂ ਇੱਕ ਮੰਗ, ਮੇਨ ਮੰਗ ਤਾਂ ਇਹਨਾਂ ਦੀ ਹੈਗੀ ਸੀ ਜਿਹੜੀ ਝਾਰਖੰਡ ਵਾਲੀ, ਵੀ ਝਾਰਖੰਡ ਬਦਲੀ ਨਾ ਕੀਤੀ ਜਾਵੇ। ਉਹ ਸਿਸਟਮ ਬਿਲਕੁਲ ਕੈਂਸਲ ਕਰ ਦਿੱਤਾ ਗਿਆ ਵਾ। ਉਹ ਹੁਣ ਜਿਹੜਾ ਝਾਰਖੰਡ ਵਾਲਾ ਸੀ ਵੀ ਝਾਰਖੰਡ ਭੇਜੀ ਜਾਣਗੇ, ਉਹ ਅੱਗੇ ਤੋਂ ਕੋਈ ਵੀ ਫੈਕਟਰੀ ਦਾ ਇੱਥੋਂ ਵਰਕਰ ਝਾਰਖੰਡ ਸ਼ਿਫਟ ਨਹੀਂ ਕੀਤਾ ਜਾਊਗਾ।
ਹੁਣ ਸਹਿਮਤੀ ਇਹਨਾਂ ਦੀ ਵਰਕਰਾਂ ਦੀ?
ਹਾਂਜੀ, ਹੁਣ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਹੋ ਗਈ ਹੈ। ਕੱਲ ਤੋਂ ਸੁਚਾਰੂ ਰੂਪ 'ਚ ਫੈਕਟਰੀ ਦਾ ਕੰਮ ਸ਼ੁਰੂ ਕਰ ਦਊਗੀ।
ਕੋਈ ਧਰਨਾ ਤਾਂ ਨਹੀਂ ਅੱਗੇ ਭਵਿੱਖ ਦੇ?
ਨਹੀਂ, ਅੱਗੇ ਭਵਿੱਖ 'ਚ ਅਜੇ ਕੋਈ ਧਰਨਾ ਨਹੀਂ। ਹਾਂਜੀ।
ਸਭ ਤੋਂ ਪਹਿਲਾਂ ਤਾਂ ਮਾਲਕਾਂ ਦਾ ਬਹੁਤ-ਬਹੁਤ ਧੰਨਵਾਦ ਜੋ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਪੂਰੇ ਮਸਲੇ ਨੂੰ ਹੱਲ ਕਰਨ ਵਾਸਤੇ ਆਏ ਨੇ। ਤੇ ਦੂਜੀ ਗੱਲ, ਸਾਡਾ ਸਮਝੌਤਾ ਅੱਜ ਸੁਖਾਵੇ ਢੰਗ ਦੇ ਵਿੱਚ ਨਿਬੜਿਆ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਝਾਰਖੰਡ ਵਾਲੀ ਸੀ, ਵਾਰ-ਵਾਰ ਇਹੀ ਗੱਲ ਸਾਹਮਣੇ ਆਉਂਦੀ ਸੀ ਵੀ ਝਾਰ ਝਾਰਖੰਡ ਦੀ ਬਦਲੀ ਕੀਤੀ ਜਾਂਦੀ ਹੈ, ਉਹ ਲਾਈਨ ਅੱਜ ਰੱਦ ਕੀਤੀ ਗਈ ਹੈ ਮਾਲਕਾਂ ਦੇ ਆਉਣ ਤੇ। ਤੇ ਦੂਸਰੀਆਂ ਸਾਡੀਆਂ ਜਿਹੜੀਆਂ ਦੋ ਤਿੰਨ ਮੰਗਾਂ ਦੀ, ਕਾਨੂੰਨੀ ਮੰਗਾਂ, ਉਹ ਹੱਲ ਕੀਤੀਆਂ ਗਈਆਂ ਨੇ। ਬਾਕੀ ਤਿੰਨ ਮਹੀਨਿਆਂ ਦਾ ਮਾਲਕਾਂ ਵੱਲੋਂ ਟਾਈਮ ਲਿਆ ਗਿਆ ਵੀ ਤੁਸੀਂ ਤਿੰਨ ਮਹੀਨੇ ਕੰਮ ਕਰਕੇ ਦਿਖਾਓ, ਤਾਂ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਕਾਨੂੰਨੀ ਮੰਗਾਂ ਨੇ ਤਾਂ ਉਹ ਵੀ ਹੱਲ ਕੀਤੀਆਂ ਜਾਣਗੀਆਂ।
ਤੁਹਾਡੀ ਤਸੱਲੀ?
ਤਾਂ ਜੋ ਮਾਲਕਾਂ ਵੱਲੋਂ ਸਮਝੌਤਾ ਕੀਤਾ ਗਿਆ ਤੇ ਸਾਡੀ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਅੱਜ ਦਾ ਸਮਝੌਤਾ ਹੋਇਆ ਉਹ ਬਹੁਤ ਵਧੀਆ ਸਮਝੌਤਾ ਹੋਇਆ ਜੀ। ਜਥੇਬੰਦੀ ਵੱਲੋਂ ਨਹੀਂ ਤੋੜੇ ਜਾਂਦੇ, ਇਹ ਕੰਪਨੀ ਦੇ ਮੈਨੇਜਰ ਵੱਲੋਂ ਤੋੜੇ ਜਾਂਦੇ ਨੇ। ਜਿਵੇਂ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਅੱਠ ਬੰਦੇ ਸਾਡੇ ਸੈਮੀ ਸਕਿਲਡ ਕਰਨੇ ਸੀ, ਉਹ ਇੱਕ ਅਗਸਤ ਤਾਂ ਲੰਘ ਗਿਆ ਜੀ, ਇੱਕ ਅਗਸਤ, ਇੱਕ ਸਤੰਬਰ, ਅਕਤੂਬਰ ਵੀ ਲੰਘ ਗਿਆ, ਤਿੰਨ ਮਹੀਨੇ ਲੰਘ ਗਏ। ਇਹ ਸਮਝੌਤੇ ਉਹਨਾਂ ਵੱਲੋਂ ਤੋੜੇ ਜਾਂਦੇ ਨੇ, ਸਾਡੀ ਯੂਨੀਅਨ ਵੱਲੋਂ ਕੋਈ ਸਮਝੌਤਾ ਨਹੀਂ ਤੋੜਿਆ ਜਾਂਦਾ ਜੀ।
ਵੀ ਜਿਵੇਂ ਆਪਣਾ ਉਦੋਂ ਇੱਕ ਅਗਸਤ ਨੂੰ ਜਿਹੜੇ ਆਪਣੇ ਸਾਡੇ ਬੰਦੇ ਸੈਮੀ ਸਕਿਲਡ ਚ ਕਰਨੇ ਤੇ, ਕਿਉਂਕਿ ਸਾਡਾ ਜਿਹੜਾ ਪਹਿਲਾਂ ਸਮਝੌਤਾ ਹੋਇਆ ਸੀ ਵੀ ਇੱਕ ਅਗਸਤ ਨੂੰ ਕਰਨੇ ਨੇ, ਉਹਦੇ ਵਿੱਚ ਇਹ ਕੋਈ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਅਗਰ ਇਹ ਚਲਾ ਕੇ ਕੰਮ ਕਰਕੇ ਦਿਖਾਉਣਗੇ ਤਾਂ ਅਸੀਂ ਇਹਨੂੰ ਫੇਰ ਸੈਮੀ ਸਕਿਲਡ ਚ ਪਾਵਾਂਗੇ, ਕਿਉਂਕਿ ਇਹ ਜਿਹੜਾ ਮੈਨੇਜਰ ਹੈ ਇਹ ਗੱਲਾਂ ਤੋਂ ਭੱਜਦਾ ਗਾ, ਕਿਉਂਕਿ ਨਾ ਕਿ ਅਸੀਂ ਯੂਨੀਅਨ ਆ ਇਹ ਸਮਝੌਤਿਆਂ ਤੋਂ। ਹਾਂਜੀ।
ਹੁਣ ਭੱਜੂਗਾ?
ਹੁਣ ਸੰਤੁਸ਼ਟੀ ਹੈ ਤੁਹਾਡੀ, ਹੁਣ ਠੀਕ ਠਾਕ?
ਹੁਣ ਆਉਣ ਵਾਲਾ ਟਾਈਮ ਦੱਸੂਗਾ ਜੀ। ਬਾਕੀ ਉਹਨਾਂ ਨੇ ਭਰੋਸਾ ਦਵਾਇਆ ਜੀ, ਆਪਾਂ ਸਾਰਿਆਂ ਨੂੰ ਇੱਕ ਲੈ ਕੇ ਚੱਲਾਂਗੇ, ਆਪਾਂ ਨੂੰ ਕੰਮ ਵਧੀਆ ਕਰਾਂਗੇ, ਪ੍ਰੋਡਕਸ਼ਨ ਦੇਵਾਂਗੇ ਤੇ ਸਾਰਿਆਂ ਨੂੰ ਆਪਾਂ ਇੱਕ ਇੱਕ ਅੱਖ ਨਾਲ ਦੇਖਾਂਗੇ।
ਠੀਕ ਹੈ।
ਹਾਂ, ਸਮਝੌਤਾ ਬਹੁਤ ਵਧੀਆ ਹੋਇਆ ਅੱਜ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਲੀਡਰਸ਼ਿਪ 'ਤੇ ਬੈਠੀ ਸਾਰੀ ਜੀ, ਤੇ ਮਾਲਕ ਵੀ ਪੁੱਜੇ ਹੋਏ ਸੀ ਅੱਜ ਤੇ ਵਿੱਚ ਮੈਨੇਜਮੈਂਟ ਵੀ ਸੀ।
ਹੂੰ ਕੀ ਕਹੋਗੇ, ਮਤਲਬ ਕਿਸ ਤਰ੍ਹਾਂ ਦਾ ਸਮਝੌਤਾ ਹੋਇਆ ਉਹ ਦੱਸੋ ਮਾੜਾ ਜਿਹਾ।
ਸਮਝੌਤਾ ਤਾਂ ਚਲੋ ਵਿਸ਼ਵਾਸ ਦੇ ਹਿਸਾਬ ਨਾਲ ਤਾਂ ਲੱਗਦਾ ਵਧੀਆ ਹੋਇਆ ਹੈ।
ਹੂੰ।
ਬਾਕੀ ਆਉਣ ਵਾਲਾ ਟਾਈਮ ਦੱਸੂਗਾ।
ਨਹੀਂ, ਖੁਸ਼ ਹੋ ਤੁਸੀਂ ਇਸ ਸਮਝੌਤੇ?
ਹਾਂ, ਸਮਝੌਤੇ ਦੇ ਹਿਸਾਬ ਨਾਲ ਖੁਸ਼ ਹਾਂ ਜੀ ਅਸੀਂ।
ਠੀਕ ਹੈ।
ਬੰਦ ਕਰੇ ਤੀ ਇਹਨਾਂ ਨੇ, ਜਿਹੜਾ ਬਾਕੀ ਸਾਡੇ ਯੂਨੀਅਨ ਨਾਲ ਖੜੇ ਹੋਏ ਨੇ ਠੇਕੇਦਾਰ ਦੇ ਬੰਦੇ।
ਹੂੰ।